ਢਾਡੀ ਦਾ ਅਰਥ ਕੀ ਹੁੰਦਾ ਹੈ?
ਢਾਡੀ ਦਾ ਅਰਥ ਹੈ ਜੀ ਜਸ ਗਾਉਣ ਵਾਲਾ, ਪਰਮਾਤਮਾ ਦੀ ਕੀਰਤੀ ਕਰਨ ਵਾਲਾ। ਗੁਰੂ ਨਾਨਕ ਪਾਤਸ਼ਾਹ ਵੀ ਕਹਿੰਦੇ ਆ, ਹਉ ਢਾਡੀ ਕਾ ਨੀਚ ਜਾਤ ਹੋਰ ਉੱਤਮ ਜਾਤ ਸਦਾਇਂਦੇ। ਪਰਮਾਤਮਾ ਦਾ ਜਸ ਗਾਉਣ ਵਾਲਾ। ਢਾਡੀ ਦਰ ਪ੍ਰਭ ਮੰਗਣਾ ਦਰ ਕਦੇ ਨਾ ਛੋੜੈ। ਉਹ ਢਾਡੀ ਹੈ ਜਿਹੜਾ ਉਸ ਪਰਮਾਤਮਾ ਦੀ ਸਿਫਤ ਗਾਉਂਦਾ, ਸਿਫਤ ਗਾਉਣ ਵਾਲੇ ਨੂੰ ਹੀ ਢਾਡੀ ਕਿਹਾ ਗਿਆ ਹੈ।
kirtan ਦੇ ਵਿੱਚ ਤੇ ਢਾਡੀ ਕਲਾ ਦੇ ਵਿੱਚ ਕੀ ਅੰਤਰ ਸਮਝਦੇ ਹੋ ਤੁਸੀਂ?
kirtan ਦੇ ਵਿੱਚ ਵੇਖੋ ਜੀ, kirtan ਸਾਡੀ ਬਿਲਕੁਲ ਆਤਮਿਕ ਸ਼ਕਤੀ ਹੈ, ਸਾਨੂੰ ਸ਼ਾਂਤੀ ਦੇਣ ਵਾਸਤੇ ਹੈ, ਸਾਡੀ gurbani ਦੇ ਨਾਲ ਉਸ ਗੁਰੂ ਦੇ ਨਾਲ ਜੋੜਨ ਦਾ ਜਰੀਆ kirtan ਹੈ, ਰੱਬ ਦੇ ਨਾਲ। ਪਰ ਢਾਡੀ ਕਲਾ ਇਹ ਹੈ ਜਿਸ ਢਾਡੀ ਕਲਾ ਜਰੀਏ ਸਾਨੂੰ ਸਾਡੇ ਵੱਡ ਵਡੇਰਿਆਂ ਦੇ ਕਰਨੀਨਾਮੇ, ਵੱਡ ਵਡੇਰਿਆਂ ਦਾ ਇਤਿਹਾਸ, ਕੀ ਉਹਨਾਂ ਨੇ ਸਾਡੇ ਲਈ ਕੀਤਾ, ਅਸੀਂ ਕੀ ਕਰਨਾ ਹੈ, ਸਾਡੀ ਜ਼ਿੰਮੇਵਾਰੀ ਕੀ ਹੈ, ਢਾਡੀ ਕਲਾ ਦੇ ਰਾਹੀਂ ਸਾਨੂੰ ਉਹ ਸਿੱਖ ਇਤਿਹਾਸ ਦਾ ਜਾਂ ਆਪਣੇ ਵੱਡ ਵਡੇਰਿਆਂ ਦੇ ਕਰਨੀਨਾਮੇ ਨੂੰ ਦਰਸਾਇਆ ਜਾਂਦਾ ਹੈ, ਜੋ ਸਟੇਜਾਂ ਤੇ ਆ ਕੇ ਮਰੀ ਹੋਈ ਆਤਮਾ ਦਾ ਖੂਨ ਉਗਲ ਆਉਂਦਾ ਹੈ। ਜਿਸ ਤਰ੍ਹਾਂ ਮਰੀ ਹੋਈ ਆਤਮਾ ਦੇ ਲੱਗੇ ਹੋਏ ਜੰਗਾਲ ਨੂੰ ਜਦੋਂ ਢੱਡ ਦੀ ਥਾਪ ਅਤੇ ਸਰੰਗੀ ਦੇ ਗੱਜ ਵੱਜਦਾ ਏ, ਉਹ ਮਰੀ ਹੋਈ ਆਤਮਾ ਨੂੰ ਦੁਬਾਰਾ ਜਿਊਣ ਦਾ ਇੱਕ ਯਤਨ ਕਰਦਾ ਹੈ। ਔਰ ਸਿੱਖ ਸੂਰਮੇ ਆਪਣੇ ਵੱਡ ਵਡੇਰਿਆਂ ਦੀਆਂ ਕਰਨੀਨਾਮੇ, ਉਹਨਾਂ ਦੀਆਂ ਬਹਾਦਰੀਆਂ ਸੁਣ ਕੇ ਕੌਮ ਦੇ ਸਾਹਮਣੇ ਉਸੇ ਤਰ੍ਹਾਂ ਜਾਗਰੂਕ ਹੁੰਦੇ।